ਇੱਕ ਮੈਂ ਮੇਰੇ ਪਿੰਡ ਦੇ ਲੋਕਾਂ ਦਾ ਸਰ ਧੰਨਵਾਦ ਕਰਦਾ, ਜਿਸ ਦਿਨ ਅਸੀਂ ਮਾਲੀਆ ਇਕੱਠਾ ਕਰਦੇ ਸੀਗੇ, ਮੇਰੇ ਪਿੰਡ ਨੇ ਜ਼ਿੰਮੇਵਾਰੀ ਦੇ ਨਾਲ ਜਿੰਨੇ ਵੀ ਹੈਗੇ ਸੀਗੇ ਬੰਦੇ ਮਾਲੀਆ ਦੇਣ ਦੇ, ਉਹਨਾਂ ਨੇ ਮੀਂਹ ਪੈਂਦੇ ਦੇ ਵਿੱਚ ਮਾਲੀਆ ਦੇ ਕੇ ਗਏ ਜੀ ਅਤੇ ਆਪਣੀ ਜ਼ਿੰਮੇਵਾਰੀ ਨਿਭਾਈ ਜੀ।
ਲੋਕਾਂ ਦਾ ਕੀ ਰਿਐਕਸ਼ਨ ਰਿਹਾ, ਲੋਕਾਂ ਦਾ ਸਹਿਯੋਗ ਕਿੱਦਾਂ ਰਿਹਾ ਤੁਹਾਡਾ? ਇਹ ਜੋ ਤੁਸੀਂ ਪੈਸੇ ਵੰਡੇ, ਲੋਕਾਂ ਦਾ ਕਿੱਦਾਂ ਦਾ ਸਹਿਯੋਗ ਸੀ?
ਲੋਕ ਸਰ ਬਹੁਤ ਖੁਸ਼ ਸੀ, ਉਹ ਕਹਿੰਦੇ ਸੀ ਪਹਿਲੀ ਵਾਰੀ ਹੋਇਆ ਵੀ ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ ਵੀ ਇੰਨੇ ਪੈਸੇ ਹੁੰਦੇ ਨੇ। ਮਤਲਬ ਇਹ
ਤੁਸੀਂ ਇੱਕ ਸਮਾਜ ਸੇਵੀ ਹੋ, ਸਮਾਜ ਦੇ ਲਈ ਹੁਣ ਤੱਕ ਤੁਸੀਂ ਕਿਹੜੇ ਕਿਹੜੇ ਕੰਮ ਕਰ ਚੁੱਕੇ ਹੋ?
ਸਮਾਜ ਸੇਵਾ ਦੇ ਲਈ ਸਰ ਮੈਂ ਜਿਵੇਂ ਕਿ ਗਰੀਬ ਲੜ ਲੜਕੀਆਂ ਦੇ ਜਿਹੜੇ ਸ਼ਗਨ ਸਕੀਮ, ਆਸ਼ੀਰਵਾਦ ਸਕੀਮ ਹੁੰਦੀ ਆ, ਉਹਨਾਂ ਦੇ ਖੁਦ ਫਾਰਮ ਭਰ ਕੇ ਅਪਲਾਈ ਕਰਾਉਣ ਤੱਕ, ਪਟਵਾਰੀ ਦੀ ਰਿਪੋਰਟ ਕਰਾਉਣ ਤੱਕ ਮੈਂ ਉਹਨਾਂ ਦੇ ਨਾਲ ਜਾ ਕੇ ਜਿਹੜਾ ਤਹਿਸੀਲ ਭਲਾਈ ਦਫ਼ਤਰ ਮਲੇਰਕੋਟਲਾ ਉੱਥੇ ਤੱਕ ਜਮ੍ਹਾਂ ਕਰਾਉਣਾ ਜੀ। ਜਿਹੜੇ ਵੀ ਬੱਚਿਆਂ ਦੇ ਰੈਜੀਡੈਂਸ ਸਰਟੀਫਿਕੇਟ, ਜਾਤੀ ਸਰਟੀਫਿਕੇਟ ਖੁਦ ਭਰਦਾ ਸਰ, ਉਹਨਾਂ ਨੇ ਸਿਰਫ ਜਾ ਕੇ ਸੇਵਾ ਕੇਂਦਰ ਦੇ ਵਿੱਚ ਜਮ੍ਹਾਂ ਕਰਾਉਣੇ ਨੇ। ਪਟਵਾਰੀ ਤੱਕ ਦੀ ਵੀ ਮੈਂ ਰਿਪੋਰਟ ਆਪਣੀ ਤਸਦੀਕ 'ਤੇ ਸਰ ਕਰਾ ਕੇ ਲੈ ਕੇ ਆਉਣਾ। ਅਤੇ ਦੂਜੀ ਗੱਲ ਸਰ, ਕਿਸੇ ਵੀ ਮੇਰੇ ਪਿੰਡ ਦੇ ਵਿੱਚ ਜਾ ਕੇ ਪੁੱਛ ਲਿਓ, ਮੈਂ ਕਿਸੇ ਤੋਂ ਉਹ ਫਾਰਮਾਂ ਦਾ ਕਦੇ ਕੋਈ ਪੈਸਾ ਨਹੀਂ ਲਿਆ।
ਸਰਕਾਰ ਤੋਂ ਕੀ ਮੰਗ ਹੈ ਸਰ ਤੁਹਾਡੀ?
ਸਰਕਾਰ ਤੋਂ ਇਹੀ ਮੰਗ ਆ ਸਰ ਵੀ ਜਿਹੜੇ ਨੰਬਰਦਾਰੀ ਇੱਕ ਜ਼ਿੰਮੇਵਾਰੀ ਵਾਲਾ ਰੁਤਬਾ ਸਰ, ਇਹਨਾਂ ਦਾ ਮਤਲਬ ਨੰਬਰਦਾਰ ਨੇ ਜਿਹੜੇ, ਮਤਲਬ ਇਹਨਾਂ ਨੂੰ ਵੱਧ ਤੋਂ ਵੱਧ ਸਰਕਾਰੀ ਦਫ਼ਤਰਾਂ ਦੇ ਵਿੱਚ ਆ ਜਿਹੜੀ ਇਹਨਾਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ ਸਰ। ਠੀਕ ਆ ਜੀ। ਜ਼ਿੰਮੇਵਾਰੀ ਵਾਲਾ ਮਹਿਕਮਾ ਸਰ, ਕਿਉਂਕਿ ਇੱਕ ਨੰਬਰਦਾਰ ਆ ਜਿਹੜਾ, ਇਹਦੀ ਤਸਦੀਕ 'ਤੇ ਮਾਲ ਮਹਿਕਮੇ ਅਤੇ ਮਾਨਯੋਗ ਅਦਾਲਤਾਂ ਨੇ ਜਿਹੜੀਆਂ ਬਹੁਤ ਅਹਿਮ ਫੈਸਲੇ ਲੈਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z news ਤੇ ਮੈਂ ਹਾਂ ਅਮਨਦੀਪ। ਇਸ ਟਾਈਮ ਅਸੀਂ ਮੌਜੂਦ ਹਾਂ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਤੱਖਰ ਵਿਖੇ, ਜਿੱਥੇ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋ ਰਹੀ ਆ। ਇੱਕ ਸ਼ਖਸ ਪੈਸੇ ਵੰਡ ਰਿਹਾ ਲੋਕਾਂ ਨੂੰ, ਧੜਾ ਧੜ ਪੈਸੇ ਵੰਡ ਰਿਹਾ। ਉਸ ਪੈਸੇ ਵੰਡਣ ਦਾ ਕਾਰਨ ਕੀ ਆ, ਉਸ ਪਿੱਛੇ ਕੀ ਕਾਰਨ ਆ, ਉਹ ਸ਼ਖਸ ਸਾਡੇ ਨਾਲ ਮੌਜੂਦ ਨੇ। ਪਹਿਲਾਂ S M Z news ਤੇ ਉਹਨਾਂ ਦਾ ਸਵਾਗਤ ਕਰਦੇ ਆ। ਸਰ, ਤੁਹਾਡਾ S M Z news ਤੇ ਬਹੁਤ ਬਹੁਤ ਸਵਾਗਤ।
ਤੁਹਾਡਾ ਵੀ ਸਰ ਬਹੁਤ ਬਹੁਤ ਸਵਾਗਤ, ਬਹੁਤ ਜ਼ਿਆਦਾ ਧੰਨਵਾਦ।
ਸਰ, ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਆ ਜੀ, ਜਿਸ ਦੇ ਵਿੱਚ ਤੁਸੀਂ ਪੈਸੇ ਵੰਡ ਰਹੇ ਹੋ। ਉਹ ਪੈਸੇ ਵੰਡਣ ਦਾ ਕਾਰਨ ਕੀ ਸੀ?
ਕਾਰਨ ਸਰ ਇਹ ਸੀ ਵੀ ਮਤਲਬ ਮੈਂ ਚੌਵੀ ਅੱਠ ਦੋ ਹਜ਼ਾਰ ਬਾਈ ਨੂੰ ਨਵ ਨਿਯੁਕਤ ਨੰਬਰਦਾਰ ਪਿੰਡ ਦੇ ਵਿੱਚ ਨਿਯੁਕਤ ਹੋਇਆ ਅਤੇ ਮਾਲ ਮਹਿਕਮੇ ਦੀਆਂ ਜਿਹੜੀਆਂ ਹਦਾਇਤਾਂ ਸੀ, ਪਿੰਡ ਦੇ ਵਿੱਚ ਜਿਹੜਾ ਚੌਂਕੀਦਾਰ ਮਾਲੀਆ ਇਕੱਠਾ ਹੋਣਾ ਸੀ, ਉਹਦਾ ਹੁਕਮ ਹੋਇਆ ਸੀ ਸਰ। ਉਹਦੇ ਵਿੱਚ ਜਿਹੜੇ ਪਹਿਲਾਂ ਨੰਬਰਦਾਰ ਸੀ ਸਾਡੇ ਪਿੰਡ ਦੇ, ਉਹਨਾਂ ਨੂੰ ਜਿਹੜਾ ਰਜਿਸਟਰ ਹੁੰਦਾ ਇੱਕ, ਜਿਹਤੋਂ ਉਹ ਮਤਲਬ ਚੌਂਕੀਦਾਰ ਮਾਲੀਆ ਇਕੱਠਾ ਕਰਦੇ ਹੁੰਦੇ ਨੇ, ਉਹ ਸਰ ਉਹ ਮੈਨੂੰ ਸਪੁਰਦ ਕਰਨਾ ਪਿਆ, ਉਹਨਾਂ ਨੂੰ ਦੇਣਾ ਪਿਆ ਮੈਨੂੰ।
ਅਤੇ ਉਹਦੇ ਹਿਸਾਬ ਨਾਲ ਸਾਡੇ ਦੋ ਸਾਲ ਪਹਿਲਾਂ ਦੀ ਪਿੰਡ ਦੀ ਢਾਲ ਨਹੀਂ ਇਕੱਠੀ ਹੋਈ ਸੀਗੀ ਅਤੇ ਇੱਕ ਆਹ ਸਾਲ ਜਿਹੜਾ ਦੋ ਹਜ਼ਾਰ ਤੇਈ ਚੱਲ ਰਿਹਾ ਜੀ, ਇਹਦੀ ਉਹ ਰਜਿਸਟਰ ਦੇ ਹਿਸਾਬ ਨਾਲ ਸਰ ਮੈਂ ਪੈਸੇ ਨੇ ਜਿਹੜੇ ਉਹ ਇਕੱਠੇ ਕਰ ਲਏ। ਉਹ ਪਹਿਲੇ ਜਿਹੜੇ ਨੰਬਰਦਾਰ ਸੀਗੇ, ਸੌ ਰੁਪਈਆ ਪ੍ਰਤੀ ਘਰ ਪਿੰਡ ਤੋਂ ਢਾਲ ਇਕੱਠੀ ਕਰਦੇ ਸੀਗੇ ਜੀ, ਮਾਲੀਆ ਜਿਹਨੂੰ ਆਪਾਂ ਚੌਂਕੀਦਾਰ ਮਾਲੀਆ ਕਹਿੰਦੇ ਨੇ ਜੀ। ਉਹਦੇ ਹਿਸਾਬ ਨਾਲ ਜਦੋਂ ਇਕੱਠੇ ਕਰੇ ਸੀ ਸਰ ਪੈਸੇ, ਉਹ ਪੈਸੇ ਮੈਂ ਲੈ ਕੇ ਮਤਲਬ ਤਹਿਸੀਲਦਾਰ ਦਫ਼ਤਰ ਚਲਾਨ ਜਿਹੜਾ ਕਰਦੇ ਨੇ ਬੈਂਕ ਜਮ੍ਹਾਂ ਕਰਾਉਣ ਵਾਲਾ, ਉਹ ਲੈ ਕੇ ਗਿਆ। ਤਾਂ ਜਦੋਂ ਉਹਨਾਂ ਨੇ ਸਰ ਦੇਖਿਆ ਤਾਂ ਉਹ ਕੁੱਲ ਸਾਲਾਨਾ ਜਿਹੜੀ ਆ ਸੈਂਤੀ ਸੌ ਪੰਜਾਹ ਰੁਪਈਏ ਸੀਗੇ ਜਿਹੜੇ ਬਣਦੇ ਸੀਗੇ ਸਾਲਾਨਾ ਢਾਲ। ਸਾਡੇ ਘਰ ਪਿੰਡ ਦੇ ਵਿੱਚ ਦੋ ਸੌ ਸੱਠ ਘਰ ਨੇ ਸਰ, ਇੱਕ ਸੌ ਤੀਹ ਘਰ ਨੇ ਜਿਹੜੇ ਗੁੱਜਰ ਪੱਤੀ ਦੇ ਨੇ, ਇੱਕ ਸੌ ਤੀਹ ਘਰ ਹੈ ਕੰਬੋਜ ਪੱਤੀ ਆ ਜੀ, ਦੋਨੋਂ ਪੱਤੀਆਂ ਨੇ ਸਾਡੇ ਪਿੰਡ। ਅਤੇ ਉਹਦੇ ਹਿਸਾਬ ਨਾਲ ਸਰ ਜਦੋਂ ਦੇਖਿਆ ਉਹ ਪੈਸੇ ਬਹੁਤ ਵੱਧ ਸੀਗੇ ਜੀ। ਮੇਰੇ ਕੋਲ ਇੱਕ ਸੌ ਤੀਹ ਘਰ ਸੀਗੇ ਜੀ, ਇੱਕ ਸੌ ਤੀਹ ਘਰਾਂ ਦੇ ਵਿੱਚੋਂ ਇੱਕ ਸੌ ਬਾਈ ਘਰਾਂ ਦੇ ਮੇਰੇ ਕੋਲੇ ਸੀਗੇ ਮਤਲਬ ਪੈਸੇ ਹਜੇ ਤੱਕ ਨਹੀਂ ਆਏ ਸੀ, ਇੱਕ ਸੌ ਅੱਠ ਦੇ ਆਏ ਸੀ, ਬਾਈ ਘਰਾਂ ਦੇ ਨਹੀਂ ਆਏ ਸੀਗੇ ਸਰ। ਮਾਲੀਆ ਪਹਿਲਾਂ ਹੀ ਬਹੁਤ ਜ਼ਿਆਦਾ ਵੱਧ ਗਿਆ ਸੀਗਾ ਜੀ। ਜਦੋਂ ਮੈਂ ਤਹਿਸੀਲਦਾਰ ਦਫ਼ਤਰ ਤੋਂ ਪੁੱਛਿਆ ਤਾਂ ਉਹ ਕਹਿੰਦੇ ਵੀ ਮਤਲਬ ਤੁਹਾਡੇ ਪਹਿਲਾਂ ਤੋਂ ਹੀ ਆ ਜਿਹੜੀ ਸੈਂਤੀ ਸੌ ਪੰਜਾਹ ਰੁਪਈਏ ਢਾਲ ਆ ਜਿਹੜੀ ਸਾਲਾਨਾ ਭਰੀ ਜਾਂਦੀ ਆ। ਉਸ ਹਿਸਾਬ ਨਾਲ ਸਰ ਸਾਡੇ ਜਿਹੜੀ ਪਿੰਡ ਦੀ ਢਾਲ ਆ ਤੀਹ ਰੁਪਈਏ ਪ੍ਰਤੀ ਘਰ ਜਿਹੜੀ ਬਣਦੀ ਆ। ਇੱਥੋਂ ਤੱਕ ਕਿ ਸਰ ਜਿਹੜੇ ਐਸ ਸੀ ਸਾਡੇ ਭਾਈਚਾਰਾ ਉਹਨਾਂ ਦੀ ਵੀ ਜਦ ਕਿ ਮਾਲੀਆ ਨਹੀਂ ਹੁੰਦਾ, ਉਹਨਾਂ ਦੇ ਜਿਹੜੇ ਪਹਿਲੇ ਨੰਬਰਦਾਰ ਸੀ ਉਹਨਾਂ ਦੇ ਕੁਛ ਕੁ ਸਾਲਾਂ ਦੇ ਉਹਨਾਂ ਤੋਂ ਵੀ ਜਿਹੜਾ ਮਾਲੀਆ ਸੀਗਾ ਐਸ ਸੀ ਭਾਈਚਾਰੇ ਤੋਂ ਵੀ ਲਿਆ ਹੋਇਆ ਸੀਗਾ ਜੀ। ਉਹਦੇ ਹਿਸਾਬ ਨਾਲ ਸਰ ਜਦੋਂ ਮੈਂ ਅਕਾਊਂਟ ਕਰਕੇ ਦੇਖਿਆ ਤਾਂ ਮੇਰੇ ਕੋਲ ਜਿਹੜੇ ਪੈਸੇ ਬਚੇ ਤਾਂ ਉਹ ਪੈਸੇ ਮੈਨੂੰ ਐਂ ਹੋਇਆ ਵੀ ਲੋਕਾਂ ਦਾ ਪੈਸਾ ਇਹ। ਇੱਕ ਮੈਂ ਮੇਰੇ ਪਿੰਡ ਦੇ ਲੋਕਾਂ ਦਾ ਸਰ ਧੰਨਵਾਦ ਕਰਦਾ, ਜਿਸ ਦਿਨ ਅਸੀਂ ਮਾਲੀਆ ਇਕੱਠਾ ਕਰਦੇ ਸੀਗੇ ਮੇਰੇ ਪਿੰਡ ਨੇ ਜ਼ਿੰਮੇਵਾਰੀ ਦੇ ਨਾਲ ਜਿੰਨੇ ਵੀ ਹੈਗੇ ਸੀਗੇ ਬੰਦੇ ਮਾਲੀਆ ਦੇਣ ਦੇ, ਉਹਨਾਂ ਨੇ ਮੀਂਹ ਪੈਂਦੇ ਦੇ ਵਿੱਚ ਮਾਲੀਆ ਦੇ ਕੇ ਗਏ ਜੀ ਅਤੇ ਆਪਣੀ ਜ਼ਿੰਮੇਵਾਰੀ ਨਿਭਾਈ ਜੀ। ਅਤੇ ਫਿਰ ਮੇਰੀ ਵੀ ਸਰ ਨੰਬਰਦਾਰ ਤੌਰ 'ਤੇ ਜ਼ਿੰਮੇਵਾਰੀ ਬਣਦੀ ਸੀਗੀ, ਮੈਂ ਜਿਹੜਾ ਉਹਨਾਂ ਦਾ ਵਾਧੂ ਪੈਸਾ ਸੀਗਾ ਉਹ ਵਾਪਸ ਕਰਾਂ ਸਰ। ਇਸ ਲਈ ਸਰ ਮੈਂ ਆਪਣੀ ਇਮਾਨਦਾਰੀ ਨੂੰ ਦੇਖ ਕੇ, ਮੇਰੇ ਪਿੰਡ ਦੇ ਲੋਕਾਂ ਨੂੰ ਦੇਖਦੇ ਹੋਏ ਅਤੇ ਮੇਰਾ ਜਿਹੜਾ ਨੰਬਰਦਾਰੀ ਦੀ ਇੱਕ ਜ਼ਿੰਮੇਵਾਰੀ ਬਣਦੀ ਆ, ਉਹ ਪੈਸਾ ਸਰ ਉਹਨਾਂ ਨੂੰ ਮੈਂ ਵਾਪਸ ਕੀਤਾ ਜੀ।
ਲੋਕਾਂ ਦਾ ਕੀ ਰਿਐਕਸ਼ਨ ਰਿਹਾ, ਲੋਕਾਂ ਦਾ ਸਹਿਯੋਗ ਕਿੱਦਾਂ ਰਿਹਾ ਤੁਹਾਡਾ? ਇਹ ਜੋ ਤੁਸੀਂ ਪੈਸੇ ਵੰਡੇ, ਲੋਕਾਂ ਦਾ ਕਿੱਦਾਂ ਦਾ ਸਹਿਯੋਗ ਸੀ?
ਲੋਕ ਸਰ ਬਹੁਤ ਖੁਸ਼ ਸੀ, ਉਹ ਕਹਿੰਦੇ ਸੀ ਪਹਿਲੀ ਵਾਰੀ ਹੋਇਆ ਵੀ ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ ਵੀ ਇੰਨੇ ਪੈਸੇ ਹੁੰਦੇ ਨੇ। ਮਤਲਬ ਇਹ ਅਸੀਂ ਤਾਂ ਦੇਖੋ ਜੀ ਪਿੰਡਾਂ ਦੇ ਲੋਕ ਨੇ, ਸਾਡਾ ਪਿੰਡ ਆ ਮਿਹਨਤ ਮਜ਼ਦੂਰੀ ਵਾਲਾ। ਸਾਡੇ ਪਿੰਡ ਜਿਹੜੀਆਂ ਲੇਡੀਜ਼ ਔਰਤਾਂ ਨੇ ਸਬਜ਼ੀ ਦੀ ਕਾਸ਼ਤ ਆ ਜਿਹੜੀ ਸਾਡੇ ਪਿੰਡ ਜ਼ਿਆਦਾ ਹੁੰਦੀ ਆ, ਮਲੇਰਕੋਟਲਾ ਦੇ ਨੇੜੇ ਪਿੰਡ ਹੋਣ ਕਰਕੇ ਸਬਜ਼ੀ ਦੀ ਜਿਹੜੀ ਕਾਸ਼ਤ ਹੁੰਦੀ ਆ ਤੀਹ ਰੁਪਏ ਪ੍ਰਤੀ ਘੰਟਾ ਜਿਹੜੀਆਂ ਸਾਡੇ ਲੇਡੀਜ਼ ਮਾਵਾਂ ਭੈਣਾਂ ਨੇ ਉਹ ਵੀ ਆਪਣਾ ਰੁਜ਼ਗਾਰ ਕਰਦੀਆਂ ਨੇ ਸਰ। ਅਤੇ ਉਹਨਾਂ ਦਾ ਰਿਐਕਸ਼ਨ ਬਹੁਤ ਵਧੀਆ ਜੀ ਸਰ, ਉਹਨਾਂ ਲਈ ਬਹੁਤ ਖੁਸ਼ੀ ਦੀ ਗੱਲ ਸੀ। ਮੈਨੂੰ ਮਾਣ ਸਨਮਾਨ ਵੀ ਕਰਿਆ ਬਹੁਤ ਜ਼ਿਆਦਾ, ਕਈ ਦਿਨ ਚਰਚਾ ਵੀ ਪਿੰਡ ਦੇ ਵਿੱਚ ਚੱਲਦੀ ਰਹੀ ਅਤੇ ਉਹ ਸਰ ਮੇਰੀ ਖੂਬ ਸ਼ਲਾਘਾ ਕਰ ਰਹੇ ਸੀ।
ਤੁਸੀਂ ਇੱਕ ਸਮਾਜ ਸੇਵੀ ਹੋ, ਸਮਾਜ ਦੇ ਲਈ ਹੁਣ ਤੱਕ ਤੁਸੀਂ ਕਿਹੜੇ ਕਿਹੜੇ ਕੰਮ ਕਰ ਚੁੱਕੇ ਹੋ?
ਸਮਾਜ ਸੇਵਾ ਦੇ ਲਈ ਸਰ ਮੈਂ ਜਿਵੇਂ ਕਿ ਗਰੀਬ ਲੜ ਲੜਕੀਆਂ ਦੇ ਜਿਹੜੇ ਸ਼ਗਨ ਸਕੀਮ, ਆਸ਼ੀਰਵਾਦ ਸਕੀਮ ਹੁੰਦੀ ਆ, ਉਹਨਾਂ ਦੇ ਖੁਦ ਫਾਰਮ ਭਰ ਕੇ ਅਪਲਾਈ ਕਰਾਉਣ ਤੱਕ, ਪਟਵਾਰੀ ਦੀ ਰਿਪੋਰਟ ਕਰਾਉਣ ਤੱਕ ਮੈਂ ਉਹਨਾਂ ਦੇ ਨਾਲ ਜਾ ਕੇ ਜਿਹੜਾ ਤਹਿਸੀਲ ਭਲਾਈ ਦਫ਼ਤਰ ਮਲੇਰਕੋਟਲਾ ਉੱਥੇ ਤੱਕ ਜਮ੍ਹਾਂ ਕਰਾਉਣਾ ਜੀ। ਜਿਹੜੇ ਵੀ ਬੱਚਿਆਂ ਦੇ ਰੈਜ਼ੀਡੈਂਸ ਸਰਟੀਫਿਕੇਟ, ਜਾਤੀ ਸਰਟੀਫਿਕੇਟ ਖੁਦ ਭਰਦਾ ਸਰ, ਉਹਨਾਂ ਨੇ ਸਿਰਫ ਜਾ ਕੇ ਸੇਵਾ ਕੇਂਦਰ ਦੇ ਵਿੱਚ ਜਮ੍ਹਾਂ ਕਰਾਉਣੇ ਨੇ। ਪਟਵਾਰੀ ਤੱਕ ਦੀ ਵੀ ਮੈਂ ਰਿਪੋਰਟ ਆਪਣੀ ਤਸਦੀਕ 'ਤੇ ਸਰ ਕਰਾ ਕੇ ਲੈ ਕੇ ਆਉਣਾ। ਅਤੇ ਦੂਜੀ ਗੱਲ ਸਰ, ਕਿਸੇ ਵੀ ਮੇਰੇ ਪਿੰਡ ਦੇ ਵਿੱਚ ਜਾ ਕੇ ਪੁੱਛ ਲਿਓ, ਮੈਂ ਕਿਸੇ ਤੋਂ ਕ- ਉਹ ਫਾਰਮਾਂ ਦਾ ਕਦੇ ਕੋਈ ਪੈਸਾ ਨਹੀਂ ਲਿਆ ਸਰ।
ਤੇ ਆਉਣ ਵਾਲੇ ਮਤਲਬ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ ਜਾਂ ਮੰਨ ਲਈ ਵੀ ਪੰਚਾਇਤੀ ਚੋਣਾਂ ਨੇ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਗਾ? ਕਿਹੜੀ ਪਾਰਟੀ ਨੂੰ ਤੁਸੀਂ ਸਹਿਯੋਗ ਕਰੋਗੇ? ਕਿੱਦਾਂ ਦਾ ਲੋਕਾਂ ਦਾ ਤੁਹਾਡਾ ਰਿਐਕਸ਼ਨ ਰਹੂਗਾ?
ਸਰ, ਮੈਂ ਕਿਸੇ ਪਾਰਟੀ ਬਾਜ਼ੀ ਨੂੰ ਨਹੀਂ ਸਮਰਥਨ ਕਰਦਾ ਸਰ।
ਜੀ।
ਹਾਂਜੀ ਸਰ, ਪਾਰਟੀ ਬਾਜ਼ੀ ਹੈ ਲੋਕਾਂ ਦਾ ਜੀ, ਜਿਹੜੇ ਸਰਕਾਰ ਵਧੀਆ ਕੰਮ ਕਰੂਗੀ। ਦੇਖੋ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਜਿਹੜੀ ਵੀ ਸਰਕਾਰ ਵਧੀਆ ਕੰਮ ਕਰ ਦੂਗੀ ਉਹਨੂੰ ਲੋਕ ਚੁਣਦੇ ਆਏ ਨੇ, ਉਹਨੂੰ ਹੀ ਸਰ ਚੁਣਨਗੇ।
ਤੁਸੀਂ ਮੌਜੂਦਾ ਨੰਬਰਦਾਰ ਹੋ ਪਿੰਡ ਦੇ, ਪਿਛਲੇ ਦਿਨੀ ਇੱਕ ਨੰਬਰਦਾਰ ਯੂਨੀਅਨ ਭੰਗ ਕਰਕੇ ਨਵੀਂ ਨੰਬਰਦਾਰ ਯੂਨੀਅਨ ਬਣਾਈ ਦਿੱਤੀ ਹੈ। ਤੁਸੀਂ ਉਹਨਾਂ ਦੇ ਜਿਹੜੇ ਤੁਹਾਡੇ ਨਵੇਂ ਨੰਬਰਦਾਰ ਪ੍ਰਧਾਨ ਬਣੇ ਨੇ, ਉਹਨਾਂ ਦਾ ਕੀ ਮੈਸੇਜ ਰਹੂ ਤੁਹਾਡਾ ਵੀ ਉਹਨਾਂ ਤੋਂ ਕਿਹੜੇ ਕਿਹੜੇ ਕੰਮ ਤੁਸੀਂ ਲਵੋਗੇ?
ਇੱਕ ਤਾਂ ਸਰ ਉਹ ਜਿਹੜਾ ਪੈਨਸਲਾਂ ਦਾ ਹੀ ਚੱਲਦਾ ਜੀ ਸਰ।
ਜੀ।
ਉਹ ਪੈਨਸਲਾਂ ਦਾ ਹੀ ਹੋਣਾ ਚਾਹੀਦਾ, ਪਹਿਲਾਂ ਵੀ ਤੁਹਾਨੂੰ ਪਤਾ ਹੀ ਆ।
ਇਸ ਟਾਈਮ ਪੈਨਸ਼ਨ ਕਿੰਨੀ ਹੈ ਸਰ?
ਜਿਹੜੀ ਇਹ ਹੈਗੀ ਪੰਦਰਾਂ ਸੌ ਰੁਪਈਆ ਜੀ ਆਪਣਾ ਭੱਤਾ ਸਰ, ਭੱਤਾ ਭੱਤਾ ਪੈਨਸ਼ਨ ਨਹੀਂ ਕਹਿ ਸਕਦੇ, ਭੱਤਾ ਸਰ ਉਹ, ਅਤੇ ਪੰਦਰਾਂ ਸੌ ਰੁਪਈਆ ਪਰ ਮੰਥ ਹੈ ਜੀ।
ਸਰਕਾਰ ਤੋਂ ਕੀ ਮੰਗ ਹੈ ਸਰ ਤੁਹਾਡੀ?
ਸਰਕਾਰ ਤੋਂ ਇਹੀ ਮੰਗ ਆ ਸਰ ਵੀ ਜਿਹੜੇ ਨੰਬਰਦਾਰੀ ਇੱਕ ਜ਼ਿੰਮੇਵਾਰੀ ਵਾਲਾ ਰੁਤਬਾ ਸਰ, ਇਹਨਾਂ ਦਾ ਮਤਲਬ ਨੰਬਰਦਾਰ ਨੇ ਜਿਹੜੇ, ਮਤਲਬ ਇਹਨਾਂ ਨੂੰ ਵੱਧ ਤੋਂ ਵੱਧ ਸਰਕਾਰੀ ਦਫ਼ਤਰਾਂ ਦੇ ਵਿੱਚ ਆ ਜਿਹੜੀ ਇਹਨਾਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ ਸਰ। ਠੀਕ ਆ ਜੀ। ਜ਼ਿੰਮੇਵਾਰੀ ਵਾਲਾ ਮਹਿਕਮਾ ਸਰ, ਕਿਉਂਕਿ ਇੱਕ ਨੰਬਰਦਾਰ ਆ ਜਿਹੜਾ, ਇਹਦੀ ਤਸਦੀਕ 'ਤੇ ਮਾਲ ਮਹਿਕਮੇ ਅਤੇ ਮਾਨਯੋਗ ਅਦਾਲਤਾਂ ਨੇ ਜਿਹੜੀਆਂ ਬਹੁਤ ਅਹਿਮ ਫੈਸਲੇ ਲੈਂਦੀਆਂ ਨੇ। ਇੱਕ ਨੰਬਰਦਾਰ ਨੂੰ ਜਿਹੜਾ ਇੱਕ ਜ਼ਿੰਮੇਵਾਰ ਆ ਪਿੰਡ ਦਾ ਵਿਅਕਤੀ ਮੰਨਿਆ ਗਿਆ ਜੀ। ਠੀਕ ਆ ਜੀ। ਅਤੇ ਉਹਦੇ 'ਤੇ ਮਤਲਬ ਦੇਖੋ ਹੁਣ ਕੁਰਸੀਨਾਮੇ ਤਸਦੀਕ ਕਰਦਾ, ਠੀਕ ਆ ਜੀ, ਉਹਦੀ ਤਸਦੀਕ 'ਤੇ ਹੀ ਮਾਲ ਮਹਿਕਮਾ ਜਿਹੜਾ ਫੈਸਲੇ ਲੈਂਦਾ ਸਰ। ਅਤੇ ਅਦਾਲਤਾਂ ਆਪਣੇ ਜਿਹੜੇ ਕੋਰਟਾਂ ਨੇ, ਅਦਾਲਤਾਂ ਨੇ, ਉਹ ਮਤਲਬ ਨੰਬਰਦਾਰ ਦੀ ਤਸਦੀਕ 'ਤੇ ਫੈਸਲੇ ਕਰਦੇ ਨੇ ਬਹੁਤ ਜ਼ਿਆਦਾ ਜੀ।
ਸਮਾਜ ਲਈ ਕੀ ਮੈਸੇਜ ਹੈਗਾ ਤੁਹਾਡਾ? ਇੱਕ ਮਿਹਨਤੀ ਵਰਕ ਮਿਹਨਤੀ ਆਦਮੀ ਹੋ ਤੁਸੀਂ, ਸਮਾਜ ਲਈ ਕੀ ਮੈਸੇਜ ਹੈ?
ਸਮਾਜ ਲਈ ਇਹੀ ਆ ਵੀ ਮਤਲਬ ਵੀ ਇਮਾਨਦਾਰੀ ਆ ਜੀ ਸਭ ਤੋਂ ਵੱਡੀ ਗੱਲ ਤਾਂ ਇਮਾਨਦਾਰੀ। ਸਿੱਖਿਆ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਸਰ। ਠੀਕ ਆ ਜੀ। ਬਾਕੀ ਵਾਤਾਵਰਨ ਜਿਹੜਾ ਆਪਣਾ ਸਾਫ਼ ਰੱਖੋ ਸਰ। ਇੱਕ ਗੱਲ ਹੋਰ ਸਰ ਇਹਦੇ ਨਾਲ ਜੁੜਦੇ, ਜਿਵੇਂ ਵਾਤਾਵਰਨ ਦੀ ਗੱਲ ਚੱਲ ਪਈ, ਅਤੇ ਮੈਂ ਮਤਲਬ ਖੇਤੀਬਾੜੀ ਵੀ ਆ ਥੋੜ੍ਹੀ ਗੁਜ਼ਾਰੇ ਜੋਗੀ ਆ ਜੀ, ਅਤੇ ਉਹ ਵੀ ਕਰਦੇ ਹਾਂ ਸਰ ਅਸੀਂ, ਸਬਜ਼ੀ ਵਗੈਰਾ ਦਾ ਵੀ ਕੰਮ ਕਰਦੇ ਹਾਂ। ਅਤੇ ਪਿਛਲੀ ਸਾਲ ਆਪਣੇ ਦੋ ਹਜ਼ਾਰ ਬਾਈ ਦੇ ਵਿੱਚ ਸਰ ਜਦੋਂ ਆਪਣੇ ਝੋਨਾ ਵੀ ਲਾਇਆ ਜੀ ਥੋੜ੍ਹਾ ਜਿਹਾ ਜੀ, ਝੋਨੇ ਦੀ ਮੈਂ ਕਦੇ ਵੀ ਅੱਗ ਨੂੰ ਨਾਲ ਨਹੀਂ ਲਾਈ ਹੈਗੀ ਜੀ। ਮੇਰੇ ਇਸ ਗੱਲ ਨੂੰ ਦੇਖਦੇ ਹੋਏ ਮਤਲਬ ਬੀ ਡੀ ਪੀ ਓ ਸਾਹਿਬ ਮਲੇਰਕੋਟਲਾ ਮੇਰੇ ਖੇਤ ਦੇ ਵਿੱਚ ਆ ਕੇ ਉਸ ਟਾਈਮ ਜਦੋਂ ਮੈਂ ਝੋਨੇ ਦੀ ਅੱਗ ਨੂੰ ਨਾਲ ਲਈ, ਉਹ ਪਰਾਲੀ ਦੇ ਬੰਡਲ ਤਿਆਰ ਕਰਾਏ ਸੀ ਆਪਦਾ ਖਰਚਾ ਕਰਕੇ ਸਰ, ਅਤੇ ਵਾਤਾਵਰਨ ਨੂੰ ਜਿਹੜਾ ਸਾਫ਼ ਰੱਖਣ ਲਈ, ਅਤੇ ਉਹ ਮੇਰੀ ਪ੍ਰਸ਼ੰਸਾ ਕਰਕੇ ਗਏ ਸੀਗੇ ਖੇਤ ਦੇ ਵਿੱਚ ਆ ਕੇ ਸਰ।
ਵਾਤਾਵਰਨ ਪ੍ਰੇਮੀਆਂ ਲਈ ਮੈਸੇਜ, ਜੋ ਵਾਤਾਵਰਨ ਨੂੰ ਵੀ ਸ਼ੁੱਧ ਰੱਖ ਸਕਣ, ਕੀ ਮੈਸੇਜ ਕੀ ਆ ਵਾਤਾਵਰਨ ਪ੍ਰੇਮੀਆਂ ਨੂੰ?
ਵਾਤਾਵਰਨ ਸਰ ਵੱਧ ਤੋਂ ਵੱਧ ਰੁੱਖ ਲਗਾਓ। ਜਿਵੇਂ ਹੁਣ ਸਾਵਣ ਦਾ ਮਹੀਨਾ ਚੱਲਦਾ ਸਰ, ਵੱਧ ਤੋਂ ਵੱਧ ਰੁੱਖ ਲੱਗਣੇ ਚਾਹੀਦੇ ਨੇ ਜੀ। ਜਿਹੜੀ ਮਤਲਬ ਬੇਲੋੜੀ ਆ, ਜਿਹੜੀ ਆਪਾਂ ਫਾਲਤੂ ਕਹਿੰਦੇ ਆ ਅੱਗ ਵਗੈਰਾ, ਇਹ ਨਹੀਂ ਲੱਗਣੀ ਚਾਹੀਦੀ ਸਰ, ਠੀਕ ਆ ਜੀ। ਵੈਸੇ ਤਾਂ ਹੁਣ ਨਵੇਂ ਨਵੇਂ ਸਾਧਨ ਆ ਗਏ ਸਰ, ਠੀਕ ਆ ਜੀ, ਆਪਾਂ ਜਿਹੜਾ ਪਰਾਲੀ ਨਾ ਸਾੜਨ ਦਾ ਜਿਹੜਾ ਆਪਾਂ ਕੰਮ ਕਰ ਸਕਦੇ ਹਾਂ।
S M Z news ਲਈ ਧੰਨਵਾਦ ਜੀ ਗੱਲਬਾਤ ਕਰਨ ਲਈ।
Thank you sir, thank you sir, ਬਹੁਤ ਬਹੁਤ ਧੰਨਵਾਦ।
ਇਹ ਸਨ ਸਾਡੇ ਨਾਲ ਮੌਜੂਦ ਇਕਬਾਲ ਮੁਹੰਮਦ ਜੀ, ਜਿਨ੍ਹਾਂ ਨੇ ਗੱਲਬਾਤ ਕਰੀ। ਉਹਨਾਂ ਦਾ ਜੋ ਪਿਛਲੇ ਦਿਨੀ ਵੀਡੀਓ ਵਾਇਰਲ ਹੋਇਆ ਸੀ ਪੈਸੇ ਵੰਡਣ ਵਾਲਾ, ਉਹਨਾਂ ਨੇ ਦੱਸਿਆ ਵੀ ਇਹ ਮਾਲੀਆ ਹੁੰਦਾ, ਨੰਬਰਦਾਰੀ ਪੰਚਾਇਤੀ ਮਾਲੀਆ ਹੁੰਦਾਗਾ, ਜੋ ਉਹਨਾਂ ਨੇ ਲੋਕਾਂ ਨੂੰ ਸਪੁਰਦ ਕੀਤਾ। ਇਹੋ ਜਿਹੀਆਂ ਵੀਡੀਓ ਦੇਖਣ ਲਈ ਦੇਖਦੇ ਰਹੋ S M Z news. Cameraman Ballu ਦੇ ਨਾਲ ਮੈਂ ਅਮਨਦੀਪ ਸਿੰਘ ਸੰਦੌੜਵੀ।